ਦਨ ਵੀ ਕਿਹਾ ਸੀ ਕਿ ਇੱਕ ਫੋਰਜਡ ਡਾਕੂਮੈਂਟ ਹੈ ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ ਹੁਣ ਉਹ ਡਾਕੂਮੈਂਟ ਸੋ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾਕਰਤਾ ਧਰਤਾ ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ 10 ਦਿਨ ਤੱਕ ਮੀਡੀਆ ਚ ਫਲਾਇਆ ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ 'ਚ ਦਿਖਾਓ ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ ਸਾਢੇ 3 ਸਾਲ ਹੋ ਗਏ ਕਿ ਝੂਠ ਕਿਹੜਾ ਵੱਧ ਬੋਲੂ केजरीवाल ਬੋਲਣਗੇ ਭਗਵੰਤ ਸਿੰਘ ਸਾਬ ਬੋਲਣਗੇ ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਹੁਣ ਰਿਕਾਰਡ ਗਈਆਂ ਗਈਆਂ ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ ਨਹੀਂ ਅੱਜ ਲਿੰਦੇ ਨਾ ਪੁਲਿਸ ਕਸਟਡੀ ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫਲਾ ਚੁੱਕੀ ਸੀ ਸਰਕਾਰ ਨੂੰ ਉਹ ਸਮਿਟਣਾ ਔਖਾ ਹੋ ਰਿਹਾ ਸੀ ਇਹ ਕੇਸਾਂ 'ਚ ਲੱਭਿਆ ਕੱਖ ਨਹੀਂ ਡਰੱਗ 'ਚ ਡਰੱਗ ਹੈ ਨਹੀਂ ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕਦੇ ਹੋ ਨਹੀਂ ਸਕਦੀ